ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਾਂ ਪਿੰਡ ਧਰਮਪੁਰਾ, ਜ਼ਿਲ੍ਹਾ ਮਾਨਸਾ ਤੋਂ ਬਾਈ। ਆਪਣੇ ਪਿੰਡ ਬਾਲੀਬਾਲ ਦਾ ਟੂਰਨਾਮੈਂਟ ਹੈ ਬਾਈ ਕੱਲ੍ਹ ਨੂੰ 5 ਤਰੀਕ ਨੂੰ, ਜਿਸ ਦੇ ਵਿੱਚ ਨਰੋਲ ਟੂਰਨਾਮੈਂਟ ਕਰਾਇਆ ਜਾ ਰਿਹਾ। ਉਹ ਪਹਿਲੇ ਗਰਾਊਂਡ ਦੇ ਵਿੱਚ ਹੋਊਗਾ ਤੇ ਜਿਹੜਾ ਦੂਸਰਾ ਹੈ, ਜਿੱਥੋਂ ਜਿਹੜਾ ਪਲੇਅਰ ਇੱਕ ਬਾਹਰੋਂ ਖੇਡੂਗਾ ਜਾਂ ਦੋ ਖੇਡਣਗੇ, ਉਹ ਬਾਈ ਦੱਸਣਗੇ। ਉਹਦਾ ਦੂਸਰਾ ਨੰਬਰ ਗਰਾਊਂਡ ਬਾਈ ਉਹਦੇ ਨਾਲ ਹੀ ਹੈਗਾ। ਬਾਕੀ ਬਾਈ ਮਾਣਾ ਦੱਸੂਗਾ। ਹਾਂਜੀ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਪਤਾ ਕੀ ਹੈ ਬਾਈ ਜੀ, ਆਪਾਂ ਨਾ ਪਹਿਲਾਂ ਨਰੋਲ ਦੀਆਂ ਟਾਈਆਂ ਪਾ ਕੇ ਸਵੇਰੇ ਸਾਰਿਆਂ ਨੂੰ ਲਿਸਟ ਭੇਜ ਦਾਂਗੇ ਵੀ ਜਿਹੜੇ ਮੈਚ ਨੇ ਆਪਾਂ 5:30 ਵਜੇ ਸਟਾਰਟ ਕਰਨੇ ਨੇ, ਦੋ ਦੋ ਮੈਚ ਇਕੱਠੇ ਸਟਾਰਟ ਹੋਣਗੇ। ਤੇ ਆਪਾਂ ਉਹਦੀਆਂ ਟਾਈਆਂ ਵੀ ਸਵੇਰੇ ਪਾਵਾਂਗੇ ਤੇ ਜਿਹੜਾ ਆਪਣਾ ਦੂਜਾ ਇੱਕ ਬਾਹਰੋਂ ਦਾ ਹੈ, ਉਹ ਅਸੀਂ 8 ਵਜੇ ਸਟਾਰਟ ਕਰਨਾ ਹੈ। ਵੀ ਆਪਣਾ ਸਾਰੇ ਵੀ ਪਲੇਅਰ ਟਾਈਮ ਨਾਲ ਪਹੁੰਚਣ। ਜਿਹੜਾ ਨਰੋਲ ਦਾ ਮਤਲਬ ਵੀ ਬਿਲਕੁਲ ਨਰੋਲ ਹੈ, ਨੈਟ ਅਸੀਂ ਆਪ ਦਵਾਂਗੇ ਤੇ ਵੀ ਪਲੇਅਰ ਨਹੀਂ ਅਸੀਂ ਹੋਰ ਦਿੰਦੇ ਹੈਗੇ ਐਕਸਟਰਾ। ਤੇ ਇੱਕ ਬਾਹਰੋਂ ਹੈ ਜਿਹੜਾ, ਉਹ ਆਪਣਾ ਇੱਕ ਬਾਹਰੋਂ ਹੀ ਹੋਵੇ ਵੀ ਦੋ ਨਾ ਹੋਣ, ਵੀ ਕੱਲ੍ਹ ਨੂੰ ਸਾਨੂੰ ਵੀ ਟੀਮ ਸਕ੍ਰੈਚ ਕਰਨੀ ਪਵੇ। ਆਹ ਅਸੀਂ ਸਖਤੀ ਨਾਲ ਕਰ ਰਹੇ ਹਾਂ।
ਇੱਕ ਜਿੰਨੇ ਪਲੇਅਰ ਆ ਗਏ ਬਾਈ, ਓਨੇ ਪਲੇਅਰ ਖੇਡਣਗੇ, ਬੇਸ਼ੱਕ ਤਿੰਨ ਆਈਓ, ਚਾਰ ਆਈਓ। ਉਰੇ ਆ ਕੇ ਐ ਨਹੀਂ ਹੈਗਾ ਵੀ ਦੋ ਉਧਰੋਂ ਦੇ ਦਿਓ, ਦੋ ਉਧਰੋਂ ਦੇ ਦਿਓ, ਵੀ ਪਲੇਅਰ ਨਹੀਂ ਕਿਸੇ ਟੀਮ ਨੂੰ ਦਿੱਤਾ ਜਾਊ ਬਾਈ।
ਇੱਕ ਬਾਈ ਹੋਰ ਪਿੰਡ ਦਾ ਜਿਹੜਾ ਕਿਸੇ ਵੀ ਟੀਮ 'ਚ ਬੰਦਾ ਵੜਦਾ ਹੈ, ਉਹ ਪਹਿਲਾਂ ਤਾਂ ਆਪ ਹੀ ਗੁਰੇਜ਼ ਰੱਖੇ।
ਨਹੀਂ, ਦਿੱਤੀ ਨਹੀਂ ਜਾਊ
ਹਾਂ ਬਈ। ਨਹੀਂ, ਅਸੀਂ ਨਾ ਆਪ ਬਾਹਰ ਕਰਾਂਗੇ ਉਹਨੂੰ, ਦੂਜੀ ਟੀਮ ਕਰੇ ਭਾਵੇਂ ਨਾ ਕਰੇ।
ਹਾਂ, ਵੀ ਦੇਣੀ ਨਹੀਂ ਪਲੇਅਰ।
ਬਸ ਇੱਕ ਟੀਮ 'ਚ ਹੀ ਖੇਡਣਾ ਉਹਨੇ।
ਨਰੋਲ ਸਿਸਟਮ ਹੋਊਗਾ ਬਾਈ, ਬਾਈ ਹੋਰਾਂ ਨੇ ਬਾਕੀ ਦੱਸਤਾ ਜਿਹੜਾ ਆਪਣਾ।
ਹਾਂ ਬਾਈ, ਟਾਈਮ ਨਾਲ ਪਹੁੰਚਣ ਦੀ ਕਿਰਪਾਲਤਾ ਕਰਨੀ, ਜਿਹੜੇ ਟੀਮਾਂ ਐਂਟਰ ਹੋ ਰਹੀਆਂ ਨੇ। ਬਾਕੀ ਇੱਕ ਦੋ ਜੇ ਹੋਰ ਐਂਟਰ ਹੋਣਾ ਚਾਹੁੰਦੇ ਨੇ ਤਾਂ ਆ ਸਕਦੀਆਂ ਨੇ, ਪਹਿਲਾਂ ਫੋਨ ਕਰ।
ਹਾਂਜੀ ਬਾਈ, ਬਾਕੀ ਤੁਸੀਂ ਸਾਰੀ ਵੀਡੀਓ ਦੇਖ ਹੀ ਲੈਤੀ ਹੈ ਹਨਾ ਬਾਈ। ਤੇ ਬੇਨਤੀ ਇਹ ਹੈ ਟੀਮਾਂ ਨੂੰ ਸਾਰੀਆਂ ਨੂੰ, ਇੱਕ ਤਾਂ ਟਾਈਮ ਸਿਰ ਪਹੁੰਚੋ ਤੇ ਦੂਸਰਾ ਨੰਬਰ ਆ, ਜਿਹੜੇ ਭਰਾ ਆਪਣੀ ਗੇਮ ਦੇ ਨਾਲ ਜੁੜੇ ਹੋਏ ਆ, ਵਾਲੀਬਾਲ ਦੇ ਨਾਲ ਆ, ਉਹ ਲਾਈਵ ਦੇਖ ਸਕਦੇ ਆ ਆਪਣਾ ਟੂਰਨਾਮੈਂਟ ਬਾਈ ਧਰਮਪੁਰੇ ਵਾਲੇ ਚੈਨਲ ਫੇਸਬੁੱਕ ਤੇ, YouTube ਤੇ। ਤੇ ਇੱਕ ਚੈਨਲ ਹੋਰ ਹੈ ਬਾਈ, ਉਹ ਤੁਰਤ ਤੇ ਅਨਾਉਂਸ ਕਰ ਦਾਂਗੇ ਆਪਾਂ, ਤੇ ਤੁਸੀਂ ਦੇਖ ਸਕਦੇ ਹੋਗੇ। ਦੋਨੇ ਗਰਾਊਂਡਾਂ ਦੇ ਵਿੱਚ ਬਾਈ ਅਲੱਗ-ਅਲੱਗ ਕੈਮਰੇ ਚੱਲਣਗੇ ਆਪਣੇ, ਦੋਨਾਂ ਦੀ ਲਾਈਵ ਹੋਊਗਾ ਬਾਈ। ਤੇ ਸਾਰਿਆਂ ਨੇ ਟਾਈਮ ਸਿਰ ਪਹੁੰਚਣਾ ਬਾਈ। ਧੰਨਵਾਦ ਸਾਰੇ ਭਰਾਵਾਂ ਦਾ।